ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਲੂ ਮਟਰ। ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਚੰਗੀ ਤਰ੍ਹਾਂ ਗਰਮ ਤੇਲ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ ਤੇ ਪਿਆਜ਼ ਨੂੰ ਚੌਪ ਕਰਕੇ ਰੱਖ ਲਿਆ। ਆਪਾਂ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ ਜੀ 1 ਟੀਸਪੂਨ, ਤੇ ਇਸ ਤੋਂ ਬਾਅਦ ਇਹਦੇ ਵਿੱਚ ਜੀ ਆਪਾਂ ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ ਤੇ ਇਸ ਦੇ ਵਿੱਚ ਲਸਣ ਪਾਵਾਂਗੇ। ਲਸਣ ਨੂੰ ਗੋਲਡਨ ਬਰਾਊਨ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਇਸ ਤੋਂ ਬਾਅਦ ਮੈਂ 2 ਟਮਾਟਰ ਲੈ ਲਏ ਜੀ, ਇਹਨੂੰ ਮੈਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ। ਇਹਦੇ ਨਾਲ ਆਪਣੀ ਜਿਹੜੀ ਗ੍ਰੇਵੀ ਆ ਉਹ ਵਧੀਆ ਹੋਊਗੀ। ਇਸ ਤੋਂ ਬਾਅਦ ਪਿਆਜ਼ ਪਾ ਕੇ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲੈਣਾ ਜੀ ਆਪਾਂ। ਇਸ ਤੋਂ ਬਾਅਦ ਜੀ ਆਪਾਂ ਟਮਾਟਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਜੀ। ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਜੀ ਆਪਾਂ ਘੱਟ ਗੈਸ 'ਤੇ ਰਿਝਾਉਣਾ, ਤਾਂ ਕਿ ਜਿਹੜਾ ਆਪਣਾ ਮਸਾਲਾ ਉਹ ਚੰਗੀ ਤਰ੍ਹਾਂ ਰਿੱਝ ਜਾਵੇ। ਤੇ ਇਹਦੇ ਵਿੱਚ ਫਿਰ ਆਪਾਂ ਬੇਸਿਕ ਕੇ ਆਪਣੇ ਮਸਾਲੇ ਪਾ ਦੇਣੇ ਆ, ਜਿਵੇਂ ਨੂਣ, ਮਿਰਚ ਮਸਾਲਾ, ਤੁਸੀਂ ਹੋਰ ਵੀ ਜੋ ਕੁਛ ਗਰਮ ਮਸਾਲਾ ਪਾਉਣਾ ਉਹ ਪਾ ਲਿਓ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਚੰਗੀ ਤਰ੍ਹਾਂ ਘੱਟ ਗੈਸ 'ਤੇ ਰਿਝਾਉਣਾ। ਇਸ ਨੂੰ ਢੱਕਣ ਲਾ ਕੇ 2-3 ਮਿੰਟ ਰਿਝਾਉਣਾ। ਇਸ ਤੋਂ ਬਾਅਦ ਜੀ ਆਪਣੇ ਆਲੂ ਮਟਰ ਤੇ ਆਪਣੇ ਆਲੂ ਨੇ ਜਿਹੜੇ ਉਹ ਇਸ ਦੇ ਵਿੱਚ ਪਾ ਦੇਣੇ ਆ ਜੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲੈਣੇ ਆ, ਤਾਂ ਕਿ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਚੰਗੀ ਤਰ੍ਹਾਂ ਰਲਾ ਕੇ ਇਹਨਾਂ ਨੂੰ ਜੀ ਆਪਾਂ 2-3 ਵਾਰੀ ਹਿਲਾਉਣਾ। ਆਪਾਂ 2-3 ਮਿੰਟ ਹਿਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਦੂਜੇ ਦੇ ਵਿੱਚ ਮਿਕਸ ਕਰ ਦੇਣੇ ਆ। ਤੇ ਇਸ ਤੋਂ ਬਾਅਦ ਇਹਦੇ ਵਿੱਚ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ, ਤੇ ਇਸ ਤੋਂ ਬਾਅਦ ਇਹਦੇ ਵਿੱਚ ਜੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਫਿਰ ਇਸ ਨੂੰ ਹਿਲਾਉਣਾ, ਤਾਂ ਕਿ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਫਿਰ ਆਪਾਂ ਇਹਦੇ ਵਿੱਚ ਆਪਣੀ ਲੋੜ ਮੁਤਾਬਕ ਜੀ ਪਾਣੀ ਪਾ ਦੇਣਾ ਗਾ, ਕਿਉਂਕਿ ਆਪਾਂ ਥੋੜ੍ਹੀ ਜਿਹੀ ਤਰੀ ਵਾਲੀ ਦਾਲ ਬਣਾਉਣੀ ਆ ਜੀ। ਬਾਹਲਾ ਵੀ ਨਹੀਂ ਪਾਣੀ ਪਾਉਣਾ, ਥੋੜ੍ਹਾ ਜਿਹਾ ਨੋਰਮਲ ਜਿਹਾ ਪਾਣੀ ਪਾਉਣਾ ਜੀ, ਤਾਂ ਕਿ ਆਪਣੀ ਸਬਜ਼ੀ ਆ ਜਿਹੜੀ ਵਧੀਆ ਬਣ ਜਾਵੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ 2 ਕੁ ਮਿੰਟ ਜੀ ਆਪਾਂ ਹਿਲਾਉਣਾ। ਹਿਲਾਉਣ ਤੋਂ ਬਾਅਦ ਜੀ ਆਪਾਂ ਇਹਨੂੰ ਪੈਨ ਦੇ ਉੱਤੇ ਢੱਕਣ ਦੇ ਕੇ 2 ਕੁ ਮਿੰਟ ਜੀ ਆਪਾਂ ਰਿੱਝਣਾ ਧਰ ਦੇਣਾ। ਤੇ ਇਹਨੂੰ ਆਪਾਂ ਘੱਟ ਗੈਸ 'ਤੇ ਰਿਝਾਉਣਾ, ਤਾਂ ਕਿ ਇਹਦੀ ਜਿਹੜੀ ਸਵਾਦ ਆ ਬਹੁਤ ਵਧੀਆ ਬਣਦਾ ਜੀ। ਵੱਧ ਗੈਸ 'ਤੇ ਫਲੇਮ 'ਤੇ ਜੀ ਇਹ ਵਧੀਆ ਨਹੀਂ ਬਣਦੀ ਹੈਗੀ, ਘੱਟ ਗੈਸ 'ਤੇ ਬਣਾਉਣੀ ਆ ਆਪਾਂ ਇਹ। ਤੇ ਆਪਾਂ 2 ਕੁ ਮਿੰਟਾਂ ਬਾਅਦ ਫਿਰ ਹਿਲਾ ਕੇ ਫਿਰ ਫਿਰ ਇਹਨੂੰ ਪੈਨ ਦੇ ਉੱਤੇ ਢੱਕਣ ਦੇ ਕੇ ਇਹਨੂੰ ਢੱਕ ਦੇਣਾ ਜੀ ਆਪਾਂ। ਤੇ 2 ਕੁ ਮਿੰਟ ਜਦੋਂ ਆਪਣੀ ਇਹ ਦਾਲ ਰਿੱਝਣ ਲੱਗ ਜੇ, ਇਸ ਤੋਂ ਬਾਅਦ ਫਿਰ 2 ਮਿੰਟ ਫਿਰ ਢੱਕਣ ਦੇ ਕੇ ਰਿਝਾ ਲੈਣੀ ਆ। ਇਹ ਆਪਣੀ ਘੱਟੋ ਘੱਟ 20 ਕੁ ਮਿੰਟ ਲੱਗਦੇ ਆ ਜੀ ਆਪਣੀ ਆਲੂ ਮਟਰ ਦੀ ਦਾਲ ਬਣ ਕੇ।